ਜੀਉ ਤੁਠਾ ਕਰੇ ਸਭ। ਨਾਮ ਨਾਲ ਹੀ ਰੰਗਿਆ ਜਾਣਾ। ਜੇ ਮਨ ਸੁੰਦਰ ਬਣਨਾ ਹੈ ਨਾ, ਆ ਸੋਹਣੇ ਗੁਣਾਂ ਕਰਕੇ ਸੁੰਦਰ ਬਣਨਾ ਹੈ। ਤੇ ਬਣਨਾ ਕਿੱਥੇ? ਸੇ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਉਹ ਗੁਰੂ ਦੀ ਸੰਗਤ ਵਿੱਚ ਆਣਗੇ, ਉਹਨਾਂ ਦੇ ਜੀਵਨ ਸੋਹਣੇ ਬਣ ਜਾਣਗੇ, ਮਨ ਸੋਹਣਾ ਬਣ ਜਾਏਗਾ। ਤਿੱਥੇ ਘੜੀਏ ਸ਼ਬਦ ਸੱਚੀ, ਇੱਥੇ ਘੜਿਆ ਜਾਂਦਾ ਹੈ ਨਾ ਮਨ, ਸ਼ਬਦ ਦੁਆਰਾ, ਬਾਣੀ ਦੁਆਰਾ, ਨਾਮ ਦੁਆਰਾ। ਇਹ ਟਕਸਾਲ ਵਿੱਚ ਘੜਿਆ ਜਾਂਦਾ ਹੈ, ਜਿਵੇਂ ਸਿੱਕਾ ਘੜਿਆ ਜਾਂਦਾ ਹੈ। ਇਸੇ ਤਰ੍ਹਾਂ ਮਨ ਇੱਥੇ ਭਾਈ ਸੁੰਦਰ ਬਣਦਾ ਹੈ, ਇੱਥੇ ਚੰਗੇ ਗੁਣ ਹੀ ਆਪਾਂ ਨੂੰ ਆਉਣੇ ਨੇ। ਇਸ ਕਰਕੇ ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੇ ਰੰਗ ਰੀ। ਤਿਆਗ ਸਿਆਣਪ ਚਾਤਰੀ, ਤੂੰ ਜਾਣ ਗੋਪਾਲੇ। ਗੋਪਾਲ ਅਕਾਲ ਪੁਰਖ ਨੂੰ ਕਿਹਾ, ਤੂੰ ਬਿਲਕੁਲ ਉਹਨੂੰ ਨੇੜੇ ਵੇਖ। ਬੜਾ ਗੁਰਬਾਣੀ ਵਿੱਚ ਆਉਂਦਾ ਵੀ ਨੇੜੇ ਵੇਖੋ ਭਾਈ, ਪੂਰੇ ਗੁਰ ਕਾ ਸੁਨੋ ਦੇਸ, ਪਾਰ ਬ੍ਰਹਮ ਨਿਕਟ ਕਰ ਵੇਖ। ਇਹ ਪੰਜਵੇਂ ਪਾਤਸ਼ਾਹ ਦੇ ਸ਼ਬਦ ਹੈ, ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਏ ਦਾਸਰੀ, ਇਹੋ ਅਚਾਰਾ ਸਿੱਖਰੀ। ਤੂੰ ਗੁਰੂ ਦੀ ਸੰਗਤ ਦਾ ਭਾਈ ਆਸਰਾ ਲੈ, ਤੂੰ ਸਤਸੰਗਤੀਆਂ ਵਿੱਚ ਬੈਠ, ਸੰਗਤ ਕਰ, ਇਹੀ ਸਭ ਤੋਂ ਉੱਚਾ ਚਰਨ ਤੇਰਾ ਬਣੇਗਾ। ਇੱਥੇ ਤੇਰੀ ਜ਼ਿੰਦਗੀ ਸੋਹਣੀ ਬਣ ਜਾਏਗੀ। ਸੱਚੇ ਪਾਤਸ਼ਾਹ ਕਹਿੰਦੇ ਹਨ, ਸਗਲ ਗੁਣਾ ਗੁਣ ਉਤਮੋ ਭਰਤਾ ਦੂਰ ਨਾ ਪਿਖਰੀ। ਸਭ ਤੋਂ ਉੱਤਮ ਗੁਣ ਹੈ ਕਿ ਭਰਤਾ ਦਾ ਪਤੀ ਪਰਮੇਸ਼ਰ, ਉਹਨੂੰ ਕਦੇ ਦੂਰ ਨਾ ਜਾਣ, ਸਭ ਤੋਂ ਨੇੜੇ ਹੈ ਪਤੀ ਪਰਮੇਸ਼ਰ। ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੇ ਰੰਗ ਰੀ, ਤਿਆਗ ਸਿਆਣਪ ਚਾਤਰੀ ਤੂੰ ਜਾਣ ਗੋਪਾਲੇ ਸੰਗ ਰੀ। ਅੱਗੋਂ ਮਹਾਰਾਜ ਕਹਿੰਦੇ, ਭਰਤਾ ਕਹੇ ਸੋ ਮਾਨੀਏ, ਇਹੋ ਸ਼ਿੰਗਾਰ ਬਨਾਏ ਰੀ। ਭਰਤਾ ਹੁੰਦਾ ਪਤੀ ਪਰਮੇਸ਼ਰ, ਅਕਾਲ ਪੁਰਖ ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਨਾ, ਉਹਨਾਂ ਦੀ ਗੱਲ ਮੰਨਣੀ, ਇਹੀ ਸੱਚਾ ਸ਼ਿੰਗਾਰ ਹੈ। ਜੇ ਔਰਤ ਵੇਖੋ ਬੰਦੇ ਦੀ ਗੱਲ ਹੀ ਨਾ ਮੰਨੇ, ਉਹ ਭਾਵੇਂ ਸ਼ਿੰਗਾਰ ਭਾਵੇਂ ਲੱਖੇ ਕੀਤੀ ਫਿਰੇ। ਇਸੇ ਤਰ੍ਹਾਂ ਆਪਾਂ ਭਾਵੇਂ ਸ਼ਿੰਗਾਰ ਲੱਖੇ ਕੀਤੀ ਫਿਰੀਏ, ਚੋਲਾ ਵੀ ਵਧੀਆ ਹੈ, ਸਭ ਕੁਝ ਹੀ ਵਧੀਆ ਹੈ, ਤੇ ਜੇ ਗੁਰੂ ਦੀ ਗੱਲ ਨਾ ਮੰਨੀ। ਇਸ ਕਰਕੇ ਭਾਈ ਆਪਾਂ ਸਾਰਿਆਂ ਨੇ ਗੁਰੂ ਦੀ ਗੱਲ ਮੰਨਣੀ। ਭਰਤਾ ਕਹੇ ਸੋ ਮਾਨੀਏ, ਇਹੋ ਸ਼ਿੰਗਾਰ ਬਨਾਏ ਰੀ, ਦੂਜਾ ਭਉ ਵਿਸਾਰੀਏ, ਇਹੋ ਤੰਬੋਲਾ ਖਾਏ ਰੀ। ਦੂਜੇ ਦਾ ਡਰ ਹੀ ਚੱਕਦੇ। ਆਪਾਂ ਨੂੰ ਅੱਜ ਬੜੇ ਦੂਜਿਆਂ ਦੇ ਡਰ ਨੇ, ਫਲਾਨਾ ਨਾ ਕੋਈ ਕਰ ਦੇਵੇ, ਢਿਮਕਾ ਨਾ ਕੋਈ ਕਰ ਦੇਵੇ। ਨਹੀਂ ਭਾਈ, ਤੂੰ ਇੱਕ ਅਕਾਲ ਪੁਰਖ ਨਾਲ ਜੋੜ, ਉਹਦੇ ਤੋਂ ਬਿਨਾਂ ਕੋਈ ਵੀ ਕੁਛ ਨਹੀਂ ਕਰ ਸਕਦਾ। ਗੁਰ ਕਾ ਸ਼ਬਦ ਕਰ ਦੀਪਕੋ, ਇਹ ਸਤ ਕੀ ਸੇਜ ਵਿਛਾਈ ਰੀ। ਗੁਰੂ ਦੇ ਸ਼ਬਦ ਤੋਂ ਦੀਪਕ ਜਲ ਰਿਹਾ ਨਾ ਗੁਰੂ ਗ੍ਰੰਥ ਸਾਹਿਬ ਵਿੱਚ, ਇਹ ਸਾਰਾ ਜਲ ਤਾਂ ਹੈ।
ਉਹਦੇ ਵਿੱਚੋਂ ਚਾਨਣ ਲੈ, ਦੀਵਾ ਬਲੇ ਅੰਧੇਰਾ ਜਾਏ, ਤੇਰੇ ਅੰਦਰੋਂ ਹਨੇਰਾ ਖਤਮ ਹੋ ਜਾਏਗਾ। ਵੇਦ ਪਾਠ ਮਤ ਪਾਪਾਂ ਖਾਏ, ਉਗਵੇ ਸੂਰ ਨਾ ਜਾਪੇ ਚੰਦ, ਫਿਰ ਚੰਦਰਮਾ ਤੇਰੀ ਜ਼ਿੰਦਗੀ ਵਿੱਚ ਨਹੀਂ ਚੜ੍ਹੇਗਾ। ਭਾਵ ਕਿ ਹਨੇਰਾ, ਅਗਿਆਨਤਾ ਦਾ ਹਨੇਰਾ ਨਹੀਂ ਛਾਏਗਾ। ਇਸ ਕਰਕੇ ਸੱਚੇ ਪਾਤਸ਼ਾਹ ਕਹਿੰਦੇ ਹਨ, ਗੁਰ ਕਾ ਸ਼ਬਦ ਕਰ ਦੀਪੋ, ਇਹ ਸਤ ਕੀ ਸੇਜ ਵਿਛਾਈ, ਆਠ ਪਹਿਰ ਕਰ ਜੋੜ ਤੋ ਭੇਟੇ ਹਰਿ ਰਾਈ। ਅੱਠੇ ਪਹਿਰ ਮਾਲਕ ਦੇ ਹੁਕਮ ਵਿੱਚ ਚੱਲਣਾ। ਤਿਸ ਹੀ ਚੱਜ ਸਿੰਗਾਰ ਸਭ ਸਾਈ ਰੂਪ ਅਪਾਰ, ਇਹੀ ਤੇਰਾ ਸ਼ਿੰਗਾਰ ਹੈ ਅਸਲ, ਅੱਠੇ ਪਹਿਰ ਉਹਦੇ ਭਉ ਵਿੱਚ ਚੱਲਣਾ। ਸਾਈ ਸੁਹਾਗਣ ਨਾਨਕਾ ਜੋ ਭਾਣੀ ਕਰਤਾਰੀ। ਉਹ ਸੁਹਾਗ ਰੂਪੀ ਇਸਤਰੀ ਹੈ ਜੋ ਉਹਦੇ ਭਾਣੇ ਵਿੱਚ ਚੱਲਦੀ ਹੈ। ਸਭ ਤੋਂ ਜ਼ਿਆਦਾ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਨਾ, ਭਾਣਾ ਆਇਆ ਜੀ, ਭਾਣਾ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ। ਇਹ ਸਿੱਟਾ ਜੇ ਲਿਖ ਲਓ ਭਾਵੇਂ, ਇਹ ਸਿੱਟਾ ਹੈ ਕਿ ਉਹਦੇ ਭਾਣੇ ਦੇ ਵਿੱਚ ਚੱਲਣਾ। ਦੁੱਖ ਆ ਜਾਵੇ, ਸੁੱਖ ਆ ਜਾਵੇ, ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ। ਇਸ ਕਰਕੇ ਭਾਈ ਆਪਾਂ ਸਾਰਿਆਂ ਨੂੰ ਤਾਂ ਹੀ ਅਸੀਂ ਸੁਹਾਗ ਰੂਪ ਇਸਤਰੀਆਂ ਹਾਂ, ਜੇ ਉਹਦੇ ਅਸੀਂ ਭਾਣੇ ਦੇ ਵਿੱਚ ਚੱਲਦੀਆਂ ਹਾਂ। ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ। ਸਾਰਿਆਂ ਨੂੰ ਭਾਈ ਜੀਓ ਆਇਆਂ ਨੂੰ, ਜੀਓ ਆਇਆਂ ਨੂੰ। ਗੁਰਬਾਣੀ ਦੀ ਵਿਚਾਰ ਕਰਦਿਆਂ, ਸਿਮਰਨ ਕਰਦਿਆਂ, ਕੀਰਤਨ ਕਰਦਿਆਂ, ਬੇਅੰਤ ਬੇਅੰਤ ਭੁੱਲਾਂ ਹੋਈਆਂ ਸੁਭਾਵਿਕ ਸੰਗਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ੇ ਨਾਰਾਇਣ ਬਖਸ਼ ਲੈਣ। ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।